ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ ਬਣ ਰਹੀਆਂ ਵੋਟਾਂ ਵਿੱਚ ਵੱਡੀਆਂ ਖਾਮੀਆਂ ਸਾਹਮਣੇ ਆ ਰਹੀਆਂ ਹਨ, ਜਿਸ ਨੂੰ ਲੈ ਕੇ ਸਟੇਟ ਗੁਰਦੁਆਰਾ ਸਾਹਿਬ ਕਪੂਰਥਲਾ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਜਥੇਦਾਰ ਜਰਨੈਲ ਸਿੰਘ ਦੀ ਅਗਵਾਈ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਦੇ ਧਾਰਮਿਕ ਆਗੂਆਂ ਤੇ ਪੰਚਾਂ, ਸਰਪੰਚਾਂ ਅਤੇ ਮੋਹਤਬਰਾਂ ਦੀ ਇੱਕ ਮੀਟਿੰਗ ਹੋਈ।
ਐਲ- ਇਹ ਜਿਹੜੀ ਕਿ ਐਸਜੀਪੀਸੀ ਇਲੈਕਸ਼ਨ ਨੂੰ ਲੈ ਕੇ ਅੱਜ ਜਿਹੜੀ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ, ਕੀ ਕੀ ਏਜੰਡੇ ਸੀ ਜਿਹਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਕਪੂਰਥਲਾ, ਸੁਲਤਾਨਪੁਰ ਲੋਧੀ। ਅੱਜ ਦੀ ਇਹ ਅਹਿਮ ਮੀਟਿੰਗ ਇਸ ਕਰਕੇ ਬੁਲਾਈ ਗਈ ਕਿ ਦੇਸ਼ ਦੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਪਿਛਲੇ ਸਮੇਂ ਤੋਂ ਲੈ ਕੇ ਵੋਟਾਂ ਬਣਾਉਣ ਦਾ ਕੰਮ ਜਾਰੀ ਕੀਤਾ ਸੀ, ਉਸ ਦੀਆਂ ਲਿਸਟਾਂ ਅਸੀਂ ਅੱਜ ਕਢਵਾਈਆਂ ਔਰ ਜਿਹਦੇ ਵਿੱਚ ਬਹੁਤ ਗਿਣਤੀ ਵਿੱਚ ਸਿੱਖਾਂ ਦੀਆਂ ਵੋਟਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਬਹੁਤ ਘੱਟ ਵੋਟਾਂ ਦੀ ਗਿਣਤੀ ਬਣੀ ਆ, ਜਿਸ ਕਰਕੇ ਅਸੀਂ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਅੱਜ ਅਸੀਂ ਇੱਥੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਔਰ ਸਾਰਿਆਂ ਨੂੰ ਲਿਸਟਾਂ ਅੱਜ ਦਿੱਤੀਆਂ ਜਾ ਰਹੀਆਂ ਨੇ। ਔਰ ਜਦੋਂ ਲਿਸਟਾਂ ਦੇ ਵਿੱਚ ਦੇਖਿਆ ਗਿਆ ਕਿ ਜੇ ਇੱਕ ਪਿੰਡ ਦੇ ਵਿੱਚ ਸੱਤਰ ਵੋਟਾਂ ਬਣੀਆਂ ਤੇ ਦੂਜੇ ਪਿੰਡ ਵਿੱਚ ਦੋ ਸੌ ਬਣੀਆਂ, ਉਹ ਸਾਰਿਆਂ ਪਿੰਡਾਂ ਦੀ ਇੱਕ ਲਿਸਟ ਬਣਾ ਦਿੱਤੀ ਗਈ, ਜਿਹੜਾ ਇੱਕ ਬਹੁਤ ਵੱਡਾ ਭੰਬਲ ਭੂਸਾ ਹੈ। ਲੋ ਵੋਟਾਂ ਜਿਹੜੀਆਂ ਜੇ ਉਹ ਟਿੱਬੇ ਪਿੰਡ ਵਿੱਚ ਆਪਣੇ ਮਿਸਾਲ ਦੇ ਤੌਰ ਤੇ ਬਣੀਆਂ ਤੇ ਜਾਂਗਲੇ ਪਿੰਡ ਦੀਆਂ ਵੀ ਵੋਟਾਂ ਉਸੇ ਪਿੰਡ 'ਚ ਹੀ ਆ ਗਈਆਂ।
ਤੇ ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਕਿ ਜਿਹੜੀ ਕਿ ਇਹ ਜਿਹੜੀ ਬੀਐਲਓ ਵੱਲੋਂ ਜਿਹੜੀ ਵੋਟਰ ਸੂਚੀ ਤਿਆਰ ਕੀਤੀ ਗਈ ਹੈ, ਬਿਲਕੁਲ ਠੀਕ ਆ, ਪਰ ਤੁਹਾਡੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਵੋਟਰ ਸੂਚੀ ਤਿਆਰ ਕੀਤੀ, ਬਿਲਕੁਲ ਗਲਤ ਤਿਆਰ ਕੀਤੀ ਹੈ।
ਦੇਖੋ, ਗੱਲ ਇਹ ਹੈ ਕਿ ਜਿਹੜੀਆਂ ਬੀਐਲਓ ਸਾਹਿਬ ਨੂੰ ਪਿੰਡਾਂ ਵਾਲਿਆਂ ਲੋਕਾਂ ਨੇ ਆਪਣੇ ਫਾਰਮ ਫਿਲ ਕਰਕੇ ਦਿੱਤੇ ਆ, ਉਹ ਬਹੁਤੇ ਫਾਰਮ ਦੇ ਰਾਸਤੇ ਵਿੱਚ ਹੀ ਰਹਿ ਗਏ। ਉਹ ਸਾਰੇ ਸਰਕਾਰ ਦੇ ਐਸਡੀਐਮ ਦੇ ਦਫ਼ਤਰਾਂ ਤੱਕ ਨਹੀਂ ਪਹੁੰਚੇ, ਜਿਹਦਾ ਕਰਕੇ ਵੋਟ ਜਿਹੜੀ ਉਹ ਘੱਟ ਬਣੀ। ਦੂ
ਕਾਰਨ ਕੀ ਹੈ ਕਿ ਇਹ ਕਿਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਲਾਪਰਵਾਹੀ ਕਹਿ ਸਕਦੇ ਕਿ ਸਰਕਾਰ ਵੱਲੋਂ ਕਹਿ ਲਓ ਕਿ ਇਹ ਜਾਣਬੁੱਝ ਕੇ ਕੀਤਾ ਗਿਆ ਵਾ?
ਮੈਂ ਸਮਝਦਾ ਹਾਂ ਕਿ ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਆ। ਪ੍ਰਸ਼ਾਸਨ ਨੇ ਇਹ ਗੱਲ ਦਾ ਫੈਸਲਾ ਨਹੀਂ ਕੀਤਾ ਕਿ ਜਿਹੜੇ ਪਿੰਡ ਦੀ ਵੋਟ ਆ, ਉਸ ਪਿੰਡ ਦੀ ਲਿਸਟ ਜਿਹੜੀ ਆ ਉਹ ਵੱਖਰੀ ਬਣਨੀ ਚਾਹੀਦੀ ਆ।
ਇਹ ਖਾਮੀਆਂ ਕਪੂਰਥਲੇ ਹਲਕੇ 'ਚ ਜਾਂ ਬਾਕੀ ਪੰਜਾਬ 'ਚ?
ਦੇਖੋ, ਗੱਲ ਇਹ ਹੈ ਕਿ ਮੈਂ ਤੇ ਆਪਣੇ ਹਲਕੇ ਦੀ ਗੱਲ ਕਰੂੰਗਾ, ਹਲਕਾ ਕਪੂਰਥਲਾ, ਹਲਕਾ ਸੁਲਤਾਨਪੁਰ ਲੋਧੀ ਵਿੱਚ ਇਹ ਸਾਰੀਆਂ ਖਾਮੀਆਂ ਪਾਈ ਗਈਆਂ ਔਰ ਇਹ ਆਵਾਜ਼ ਸਾਰੇ ਪੰਜਾਬ ਵਿੱਚੋਂ ਆ ਰਹੀ ਹੈ, ਇੱਕ ਇਕੱਲੇ ਕਪੂਰਥਲੇ ਦੀ ਨਹੀਂ ਆਵਾਜ਼।
ਨਹੀਂ।
ਜਾਣ ਬੁੱਝ ਕੇ ਪ੍ਰਸ਼ਾਸਨ ਨੇ ਲੋਕਾਂ ਨੂੰ ਭੰਬਲ ਭੂਸਾ ਪਾਇਆ ਹੋਇਆ ਔਰ ਖਾਸ ਕਰਕੇ ਸਿੱਖਾਂ ਦੀਆਂ ਵੋਟਾਂ ਨੂੰ ਜਿਹੜਾ ਵਾ ਉਹ ਇੱਦਾਂ ਖੇਰੂ ਖੇਰੂ ਕੀਤਾ ਜਾ ਰਿਹਾ, ਵੰਡਿਆ ਜਾ ਰਿਹਾ, ਤਾਂ ਕਿ ਸਿੱਖ ਆਪਣੀ ਵੋਟ ਦਾ ਸਹੀ ਇਸਤੇਮਾਲ ਨਾ ਕਰ ਸਕਣ।
ਤੁਹਾਡੀ ਕੀ ਮੰਗ ਹੁਣ? ਕੀ ਮੰਗ ਤੁਹਾਡੀ ਕੀ ਹੈ?
ਸਾਡੀ ਮੰਗ ਇਹ ਹੈ ਕਿ ਜਿਹੜੀਆਂ ਲਿਸਟਾਂ ਬਣੀਆਂ ਉਹਨਾਂ ਸਾਰੀਆਂ ਨੂੰ ਦੁਬਾਰਾ ਵਾਚਿਆ ਜਾਵੇ, ਪਿੰਡ ਵਾਈਜ਼ ਲਿਸਟ ਬਣਾਈ ਜਾਵੇ। ਜੇ ਡੋਗਰਾਂ ਵਾਲਾ ਪਿੰਡ ਦੀ ਲਿਸਟ ਆ ਤਾਂ ਉਹ ਡੋਗਰਾਂ ਵਾਲੇ ਪਿੰਡ ਦੀ ਲਿਸਟ ਇਕੱਲੀ ਬਣਨੀ ਚਾਹੀਦੀ ਆ। ਜੇ ਭਵਾਨੀਪੁਰ ਦੀ ਲਿਸਟ ਆ ਤਾਂ ਉਹ ਭਵਾਨੀਪੁਰ ਦੀ ਲਿਸਟ ਇਕੱਲੀ ਬਣਨੀ ਚਾਹੀਦੀ ਆ। ਜਦ ਕਿ ਦੋ ਤਿੰਨ ਪਿੰਡਾਂ ਨੂੰ ਇੱਕ ਥਾਂ ਕੀਤਾ ਗਿਆ, ਜਿਹੜਾ ਕਿ ਸਾਡੇ ਵੋਟਰਾਂ ਨੂੰ ਇਸ ਬਾਰੇ ਪਤਾ ਨਹੀਂ ਲੱਗ ਰਿਹਾ ਕਿ ਵੋਟ ਹੈ ਸਾਡੀ ਕਿੱਥੇ ਆ।
ਤਾਂ ਇਹਦੇ ਲਈ ਕੋਈ ਸਮਾਂ ਵੀ, ਕਿਉਂਕਿ ਹੁਣ ਨੇੜੇ ਆ ਰਿਹਾ, ਵੀ ਸਮਾਂ ਵਧਾਉਣ ਦੀ ਮੰਗ ਹੈ?
ਸਮ- ਅਸੀਂ ਪਹਿਲੀ ਤੇ ਬੇਨਤੀ ਕਰਦੇ ਹਾਂ ਕਿ ਦਸ ਮਾਰਚ ਤੱਕ ਸਰਕਾਰ ਨੇ ਵੋਟਾਂ ਨੂੰ ਬਣਾਉਣ ਦਾ ਸਮਾਂ ਦਿੱਤਾ, ਪਰ ਜੇ ਉਹਨਾਂ ਵਿੱਚ ਸੁਧਾਈ ਨਾ ਹੋ ਸਕੀ, ਜਿਹੜੀਆਂ ਵੋਟਾਂ ਕਈ ਬਹੁਤ ਵੋਟਾਂ ਦੇਖਿਆ ਕਿ ਜਿਹੜੇ ਕਲੀਨ ਸ਼ੇਪ ਲੋਕ ਆ ਉਹਨਾਂ ਦੀਆਂ ਬਣ ਗਈਆਂ, ਜਿਹੜੀਆਂ ਕਲੀਨ ਸ਼ੇਪ ਵੋਟਾਂ ਬਣੀਆਂ ਉਹ ਸਿੱਖ ਰਹਿਤ ਮਰਿਆਦਾ ਦੇ ਉਲਟ ਵਾ। ਇਸ ਕਰਕੇ ਦੁਬਾਰਾ ਸਾਰੀਆਂ ਲਿਸਟਾਂ ਨੂੰ ਵਾਚਿਆ ਜਾਵੇ, ਸਹੀ ਵੋਟ ਬਣੇ ਔਰ ਸਾਰਿਆਂ ਦੀ ਵੋਟ ਬਣੇ। ਜਿਨ੍ਹਾਂ ਨੂੰ ਵੋਟ ਬਣਾਉਣ ਦਾ ਅਧਿਕਾਰ ਆ ਉਹਨਾਂ ਦੀ ਕਿਸੇ ਦੀ ਵੋਟ ਜਿਹੜੀ ਆ ਉਹ ਵਾਂਝੇ ਨਾ ਰਹਿ ਜਾਣ।
ਪਰ ਸਿੱਖ ਵੀ ਗੰਭੀਰ ਨਹੀਂ ਹੈਗੇ ਨਾ ਵੋਟ ਬਣਾਉਣ ਨੂੰ ਲੈ ਕੇ, ਕਿੰਨੀ ਵਾਰ ਸਮਾਂ ਵੱਧ ਚੁੱਕਾ ਹੈ।
ਇਸੇ ਕਰਕੇ ਹੀ ਅੱਜ ਜਿਹੜੀਆਂ ਅਸੀਂ ਸਰਗਰਮੀਆਂ ਤੇਜ਼ ਕੀਤੀਆਂ ਕਿ ਅਸੀਂ ਹਲਕਾ ਅੱਜ ਜਿਹੜੇ ਸਾਡੇ ਲੋਕ ਆਏ ਆ ਉਹ ਹਲਕਾ ਸੁਲਤਾਨਪੁਰ ਲੋਧੀ ਦੇ ਸਾਰੇ ਲੋਕ ਆ, ਜਿਹੜੇ ਜਿੱਦਾਂ ਕਿ ਟਿੱਬਾ ਵਾ, ਠੱਟਾ ਵਾ, ਦੂਲਵਾਲ, ਦਬੋਲੀਆਂ, ਪਾਜੀਆਂ, ਇਹ ਸਾਰੇ ਨਸੀਰਪੁਰ, ਇਹ ਸਾਰੇ ਪਿੰਡਾਂ ਦੀਆਂ ਜਿਹੜੇ ਲੋਕ ਆ, ਇਹ ਲੋਕ ਸਾਰੇ ਹਲਕਾ ਵਿਧਾਨ ਸਭਾ ਦੇ ਪਿੰਡਾਂ ਦੇ ਲੋਕ ਆ। ਅਸੀਂ ਅੱਜ ਇਹ ਸੁਲਤਾਨਪੁਰ ਹਲਕੇ ਦੇ ਹੀ ਆ, ਵੋਟਾਂ ਦੀ ਸੁਧਾਈ ਕਰਨ ਵਾਸਤੇ, ਲੋਕਾਂ ਦਾ ਸਹਿਯੋਗ ਲੈਣ ਵਾਸਤੇ, ਅੱਜ ਇਲਾਕੇ ਦੇ ਲੋਕਾਂ ਨੂੰ ਸੱਦਣ ਵਾਸਤੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਅੱਜ ਅਸੀਂ ਇਹ ਜਿਹੜੀ ਮੀਟਿੰਗ ਕਾਲ ਕੀਤੀ ਆ। ਬਹੁਤ ਵੱਡੀ ਗਿਣਤੀ ਵਿੱਚ ਲੋਕਾਂ 'ਚ ਉਤਸ਼ਾਹ ਵਾ, ਲੋਕ ਵੋਟਾਂ ਬਣਾਉਣਾ ਚਾਹੁੰਦੇ ਆ, ਪਰ ਸਰਕਾਰ ਤੇ ਸਾਡੇ ਬੀ ਐਲ ਓ ਜਿਹੜੇ ਉਹਨਾਂ ਨੂੰ ਸਹਿਯੋਗ ਨਹੀਂ ਦੇ ਰਹੇ ਔਰ ਸਖਤ ਤੋਂ ਸਖਤ ਜਾਣ ਬੁੱਝ ਕੇ ਇੱਕ ਇਹ ਰੱਖੀ ਗਈ ਆ ਕਿ ਸਾਰਿਆਂ ਦੀਆਂ ਆਧਾਰ ਕਾਰਡ ਦੀਆਂ ਕਾਪੀਆਂ ਨਾਲ ਲਈਆਂ ਜਾਣ, ਫੋਟੋਆਂ ਨਾਲ ਲਈਆਂ ਜਾਣ। ਜਦੋਂ ਬੀ ਐਲ ਓ ਸਾਹਿਬ ਜਾ ਕੇ ਨਗਰਾਂ ਦੇ ਵਿੱਚ ਵੋਟ ਬਣਾਉਣਗੇ, ਉਹਨਾਂ ਨੂੰ ਦਿਸੇਗਾ ਇਹ ਕੇਸਾਧਾਰੀ ਸਿੱਖ ਹੈ, ਇਹਦੀ ਵੋਟ ਬਣਦੀ ਆ, ਉਹਦੀ ਵੋਟ ਬਣਾਉਣੀ ਚਾਹੀਦੀ ਆ। ਆਧਾਰ ਕਾਰਡ ਦਾ ਇੱਕ ਐਸਾ ਸਿਸਟਮ ਬਣ ਗਿਆ ਜੋ ਅੱਜ ਦੇਸ਼ ਦੇ ਵਿੱਚ ਠੱਗੀਆਂ ਹੋ ਰਹੀਆਂ, ਧੋਖੇ ਹੋ ਰਹੇ, ਬੈਂਕ ਅਕਾਊਂਟ ਲੋਕਾਂ ਦੇ ਨਾਲ ਆਧਾਰ ਕਾਰਡ ਦੇ ਅਟੈਚ ਆ, ਉਹਨਾਂ ਤੋਂ ਡਰਦੇ ਲੋਕ ਆਧਾਰ ਕਾਰਡ ਨਹੀਂ ਦੇ ਰਹੇ ਕਿ ਸਾਡੀ ਕਿਤੇ ਇਹ ਨਾ ਹੋਵੇ ਕਿ ਅਸੀਂ ਆਧਾਰ ਕਾਰਡ ਦਿੱਤਾ ਤਾਂ ਸਾਡੇ ਬੈਂਕ ਦਾ ਖਾਤਾ ਹੀ ਕਲੀਅਰ ਕੋਈ ਕਰਕੇ ਲੈ ਜਾਏ। ਇਸ ਕਰਕੇ ਆਧਾਰ ਕਾਰਡ ਦੀ ਜਿਹੜੀ ਹੈ ਸ਼ਰਤ ਇਹ ਹਟਾਉਣੀ ਚਾਹੀਦੀ ਆ। ਸਿਰਫ ਤੇ ਸਿਰਫ ਸਿੱਖਾਂ ਦੀਆਂ ਵੋਟਾਂ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਕੇਸਾਧਾਰੀ ਹਰ ਸਿੱਖ ਦੀ ਤੇ ਭੈਣ ਦੀ ਵੋਟ ਬੱਚਿਆਂ ਦੀ ਬਣਨੀ ਚਾਹੀਦੀ ਹੈ।
ਪ੍ਰਸ਼ਾਸਨ ਗੰਭੀਰ ਹੋਊਗਾ ਤੁਹਾਡੇ ਮਾਮਲੇ ਮਾਮਲੇ ਨੂੰ ਲੈ ਕੇ?
ਅਸੀਂ ਤੇ ਪ੍ਰਸ਼ਾਸਨ ਕੋਲ ਬੇਨਤੀ ਕਰ ਸਕਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰ ਸਕਦੇ ਹਾਂ ਕਿ ਅਸੀਂ ਇਸ ਪੰਜਾਬ ਦੇ ਸ਼ਹਿਰੀ ਹਾਂ, ਅਸੀਂ ਇੱਥੋਂ ਦੇ ਸਿੱਖ ਵੋਟਰ ਹਾਂ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਥੇਬੰਦੀ ਆ, ਜਿਹਦਾ ਬਹੁਤ ਵੱਡਾ ਇਤਿਹਾਸ ਆ, ਕੁਰਬਾਨੀਆਂ ਭਰਿਆ ਇਤਿਹਾਸ ਆ। ਜੇ ਇਹਨਾਂ ਨੂੰ ਅਣਗੌਲਿਆ ਕੀਤਾ ਜਾਏ ਜਾਏਗਾ ਤਾਂ ਪੰਜਾਬ ਦੇ ਵਿੱਚ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਹੋਏਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।